ਵੱਡੇ ਸੰਤ ਜੋ ਕਹਿੰਦੇ ਸੀ ਪੰਜਾਬ ਦਾ ਬੁਰਾ ਹਾਲ ਹੋਣਾ, ਬੜਾ ਹੋ ਜਾਣਾ ਹੜ੍ਹਾਂ ਦੇ ਨਾਲ, ਆਖਰ ਉਹੀ ਹੋ ਗਿਆ। ਉਹ ਬੋਲ ਜਿਹੜੇ ਸੀ ਉਹ ਸੱਚ ਹੋ ਗਏ, ਜਲ ਤੇ ਥਲ ਹੋਣ ਵਾਲੀ ਗੱਲ ਹੋ ਗਈ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰੀਏ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਸਾਨੂੰ ਬੜਾ ਸਮਾਂ ਉਹਨਾਂ ਨੇ ਪਹਿਲੇ ਸਮਝਾਤਾ। ਸਤਿਗੁਰੂ ਕਹਿੰਦੇ ਨੇ, ਮਨ ਰੇ ਗੁਰ ਕੈ ਭਾਣੈ ਚੱਲ। ਸੋ ਭਾਈ ਗੁਰੂ ਦੇ ਭਾਣੇ ਵਿੱਚ ਚੱਲ, ਉਹਦੇ ਭਾਣੇ ਤੋਂ ਬਾਹਰ ਨਾ ਹੋ, ਆਪਣੇ ਆਪ ਨੂੰ ਵੱਡਾ ਨਾ ਸਮਝ, ਤੂੰ ਉਸ ਦੇ ਰਜ਼ਾ ਵਿੱਚ ਰਹਿ ਕੇ ਆਪਣੇ ਆਪ ਨੂੰ ਚਲਾ ਤੇ ਇਹ ਤੇਰੀ ਸਭ ਤੋਂ ਵੱਡੀ ਜਿਹੜੀ ਹੈ ਸ਼ੋਰਟੀ ਹੋਵੇਗੀ। ਪਰ ਇਨਸਾਨ ਨੇ ਉਸ ਚੀਜ਼ ਨੂੰ ਸਮਝਿਆ ਨਹੀਂ, ਉਸ ਚੀਜ਼ ਦਾ ਇਹਨੇ ਬੇੜਾ ਗਰਕ ਕੀਤਾ, ਉਸ ਚੀਜ਼ ਨੂੰ ਸਭ ਤੋਂ ਪਿੱਛੇ ਸੁੱਟਿਆ, ਉਹ ਚੀਜ਼ ਨੂੰ ਸਭ ਤੋਂ ਇਸਨੇ ਜਿਹੜਾ ਹੈ ਨਕਾਰਿਆ। ਸਾਧ ਸੰਗਤ, ਆਪਣੇ ਭਾਣੈ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਸਤਿਗੁਰੂ ਕਹਿੰਦੇ ਜਿਹੜਾ ਆਪਣੇ ਭਾਣੇ ਵਿੱਚ ਚੱਲਦਾ ਉਹ ਸਤਿਗੁਰੂ ਤੋਂ ਵਿਛੜ ਕੇ ਚੋਟਾਂ ਖਾਂਦਾ, ਤੇ ਅੱਜ ਉਹੀ ਹੋ ਗਿਆ। ਤੇ ਹੁਣ ਆਪਾਂ ਕਿਹਨੂੰ ਦੋਸ਼ ਦਈਏ? ਦੋਸ਼ ਦਈਏ ਤੇ ਦਈਏ ਕਿਹਨੂੰ? ਕਿਹਦੇ ਆਪਾਂ ਸਿਰ ਚੜ੍ਹ ਬੋਲੀਏ ਤੇ ਕਿਹਨੂੰ ਆਖੀਏ ਭਾਈ ਤੇਰੀ ਵਜ੍ਹਾ ਨਾਲ ਹੋਇਆ? ਸੋ ਇਹ ਪਰਮਾਤਮਾ ਦਾ ਭਾਣਾ ਹੈ। ਸੋ ਭਾਈ ਉਹਦੇ ਭਾਣੇ ਨੂੰ ਤੇ ਮੰਨਣਾ ਹੀ ਪੈਣਾ ਹੈ। ਭਾਣੈ ਅੰਦਰ ਸਭ ਕੋ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਪਾਤਸ਼ਾਹ ਕਹਿੰਦੇ ਨੇ ਉਹਦੇ ਹੁਕਮ ਦੇ ਵਿੱਚ ਹੀ ਹੈ, ਉਹਦੇ ਭਾਣੇ ਦੇ ਵਿੱਚ ਹੀ ਹੈ, ਉਹਦੇ ਭਾਣੇ ਤੋਂ ਬਾਹਰ ਕੁਝ ਵੀ ਨਹੀਂ ਹੋ ਰਿਹਾ। ਸੋ ਮੇਰੇ ਕਹਿਣ ਤੋਂ ਭਾਵ ਵੀ ਸੰਤ ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਲ ਤੋਂ ਥਲ ਹੋ ਜਾਣਾ, ਚਾਰੇ ਪਾਸੇ ਪਾਣੀਓ ਪਾਣੀ, ਕੋਈ ਬੰਦਾ ਨਹੀਂ ਦਿਖਣਾ, ਕੋਈ ਘਰ ਨਹੀਂ ਦਿਖਣਾ, ਕੋਈ ਪਸ਼ੂ ਪੰਛੀ ਜਾਨਵਰ ਨਹੀਂ ਦਿਖਣਾ। ਕਹਿੰਦੇ ਇਹੋ ਜਿਹੇ ਮਾੜੇ ਹਾਲਾਤ ਹੋਣ ਵਾਲੇ ਨੇ। ਕਹਿੰਦੇ ਭਾਈ ਪਰਮਾਤਮਾ ਨਾਲ ਜੁੜ ਜਾਓ, ਹਲੇ ਵੀ ਬੰਦਗੀ ਕਰੋ, ਹਲੇ ਵੀ ਤੁਸੀਂ ਕਹਿ ਦਿਓ ਵੀ ਸਤਿਗੁਰੂ ਜੀ ਸਾਡੀ ਤੌਬਾ ਹੈ, ਪਾਤਸ਼ਾਹ ਜੀ ਸਾਨੂੰ ਬਚਾ ਲਓ। ਕਹਿੰਦੇ ਤਾਂ ਤੁਹਾਡਾ ਭਲਾ ਹੋ ਸਕਦਾ। ਕਹਿੰਦੇ ਨਹੀਂ ਭਲਾ ਹੋਣਾ ਬਹੁਤ ਮੁਸ਼ਕਲ ਦੀ ਗੱਲ ਹੈ, ਨਹੀਂ ਭਲਾ ਨਹੀਂ ਹੋਣਾ। ਪਰ ਅਸੀਂ ਸਮਝੇ ਨਹੀਂ ਹਲੇ ਵੀ, ਅਸੀਂ ਵਿਚਾਰਿਆ ਹੀ ਨਹੀਂ ਹਲੇ ਵੀ। ਹਲੇ ਵੀ ਅਸੀਂ ਕਹੀ ਜਾਂਦੇ ਹਾਂ ਵੀ ਨਹੀਂ ਇੱਦਾਂ ਥੋੜ੍ਹੀ ਹੁੰਦਾ ਜੀ, ਐਂ ਥੋੜ੍ਹੀ ਗੱਲ ਹੁੰਦੀ ਹੈ ਜੀ, ਐਂ ਥੋੜ੍ਹੀ ਹੁੰਦਾ ਜੀ, ਐਂ ਥੋੜ੍ਹੀ ਬਣਦਾ ਸਾਰਾ ਕੁਝ, ਐਂ ਥੋੜ੍ਹੀ ਹੁੰਦਾ। ਸਾਧ ਸੰਗਤ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਸੋਚਣੀਆਂ ਸਮਝਣੀਆਂ ਬਣਦੀਆਂ ਨੇ, ਸੋਚਣੀਆਂ ਸਮਝਣੀਆਂ ਬਣਦੀਆਂ ਨੇ ਇਹ ਚੀਜ਼ਾਂ। ਵਿਚਾਰੀਏ ਹਲੇ ਵੀ ਇੱਕ ਦੂਜੇ ਨੂੰ ਅਸੀਂ ਸਮਝਣ ਦਾ ਯਤਨ ਕਰੀਏ, ਪ੍ਰਯਾਸ ਕਰੀਏ। ਸਾਧ ਸੰਗਤ ਸਮਝੀਏ। ਮੈਂ ਬੇਨਤੀ ਕਰਾਂ ਵੀ ਜਿਵੇਂ ਮਹਾਂਪੁਰਖ ਕਹਿੰਦੇ ਸੀ ਉਵੇਂ ਹੀ ਅੱਜ ਹੋ ਗਿਆ, ਭਾਵੇਂ ਥੋੜ੍ਹੇ ਜਿਹੇ ਏਰੀਆ ਦੇ ਵਿੱਚ ਹੋਇਆ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਹੋਵੇ, ਮੈਂ ਕਹਿੰਦਾ ਉੱਥੇ ਵੀ ਬਹੁਤ ਗਲਤ ਹੋਇਆ। ਪਰਮਾਤਮਾ ਜੀ ਮੇਰੀ ਤਾਂ ਅਰਦਾਸ ਹੈ ਵੀ ਉਹਨਾਂ ਲੋਕਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ। ਜੇ ਪਾਣੀ ਚੜ੍ਹਿਆ ਤੇ ਸਤਿਗੁਰੂ ਤੁਸੀਂ ਤਾਰ ਵੀ ਦਿਓ। ਤੁਸੀਂ ਤੇ ਰੰਕਾਂ ਨੂੰ ਰਾਜੇ ਬਣਾਉਣ ਵਾਲੇ ਹੋ, ਰਾਜਿਆਂ ਨੂੰ ਰੰਕ ਕਰਨ ਵਾਲੇ ਹੋ ਸਤਿਗੁਰੂ ਜੀ, ਆਕਾਸ਼ ਤੇ ਚੜ੍ਹਾਉਣ ਵਾਲੇ ਹੋ ਤੇ ਥੱਲੇ ਤਾਰਨ ਵਾਲੇ ਵੀ ਤੁਸੀਂ ਤੇ ਸਰਬ ਕਲਾ ਸਮਰੱਥ ਹੋ ਪਾਤਸ਼ਾਹ ਜੀ। ਔਰ ਕਹਿਣ ਤੋਂ ਭਾਵ ਵੀ ਆਪਾਂ ਜਿਨ੍ਹਾਂ ਏਰੀਆ ਦੇ ਵਿੱਚ ਨੁਕਸਾਨ ਹੋ ਚੁੱਕੇ ਆ ਸਾਧ ਸੰਗਤ, ਉਹਨਾਂ ਤੋਂ ਸੇਧ ਲਈਏ ਵੀ ਜੇਕਰ ਸਾਰੇ ਪਾਸੇ ਹੀ ਇਹ ਹਾਲ ਹੋ ਗਿਆ, ਅਸੀਂ ਜਾਵਾਂਗੇ ਕਿਹੜੇ ਬੰਨੇ, ਕਿਹੜੇ ਬੰਨੇ ਅਸੀਂ ਤੁਰਾਂਗੇ, ਸਾਡੇ ਤੋਂ ਇੱਕ ਡਿੰਗ ਨਹੀਂ ਪੁੱਟੀ ਜਾਣੀ। ਤੇ ਪਿਆਰਿਓ, ਤੇ ਫਿਰ ਪਰਮਾਤਮਾ ਨੂੰ ਫਿਰ ਵੀ ਤੇ ਯਾਦ ਕਰਾਂਗੇ, ਤੇ ਹੁਣ ਯਾਦ ਕਰ ਲਈਏ, ਉਹਨੂੰ ਕਹੀਏ ਵੀ ਸਤਿਗੁਰੂ ਬਾਪੂ ਹੁਣ ਤੇ ਬਸ ਕਰ, ਹੁਣ ਤੇ ਸਾਡੀ ਵੀ ਤੌਬਾ ਹੋ ਗਈ, ਸਤਿਗੁਰੂ ਜੀ ਹੁਣ ਤੇ ਬਸ ਕਰੋ, ਉਹਨਾਂ ਲੋਕਾਂ ਨੂੰ ਵੀ ਦੁੱਖ ਨਾ ਦਿਓ, ਸਾਨੂੰ ਵੀ ਦੁੱਖ ਨਾ ਦਿਆ ਜੇ, ਸਤਿਗੁਰੂ ਜੀ ਕਿਰਪਾ ਕਰੋ। ਬਸ ਆਪਣੇ ਤੌਰ ਤੇ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਕੁਝ ਨਾ ਹੋਵੇ, ਕਿਸੇ ਨੂੰ ਕੁਝ ਨਾ ਹੋਵੇ, ਪਾਤਸ਼ਾਹ ਜੀ ਕਿਰਪਾ ਕਰ ਦਿਓ, ਰਹਿਣ ਦਿਓ, ਬਹੁਤ ਕੁਝ ਹੋ ਗਿਆ, ਸਤਿਗੁਰੂ ਇੰਨੀ ਕਿਰਪਾ ਕਰ ਦਿਓ। ਮੇਰੇ ਪਾਤਸ਼ਾਹ ਜੀ ਫੇਰ ਕਿਰਪਾ ਕਰਨਗੇ, ਮੇਰੇ ਸਤਿਗੁਰੂ ਜੀ ਫੇਰ ਰਹਿਮਤਾਂ ਕਰਨਗੇ,
ਮੇਰੇ ਪਾਤਸ਼ਾਹ ਨੇ ਵਾਕਈ ਕਿਰਪਾ ਕਰ ਦੇਣੀ ਹੈ। ਗੁਰਮੁਖ ਪਿਆਰਿਓ, ਆਪਾਂ ਹਲੇ ਵੀ ਸਤਿਗੁਰੂ ਤੋਂ ਸੇਧ ਲਈਏ, ਹਲੇ ਵੀ ਸਮਝੀਏ, ਜੇ ਸਾਡੇ ਕੋਲੇ ਸਮਾਂ ਹੈ, ਜੇ ਸਮਝ ਸਕਦੇ ਹਾਂ, ਸੋ ਪਰਮਾਤਮਾ ਅੱਗੇ ਅਰਦਾਸ ਕਰੀਏ, ਸੋ ਸਤਿਗੁਰੂ ਜੀ ਫਿਰ ਕਿਰਪਾ ਕਰ ਦੇਣਗੇ ਪਿਆਰਿਓ। ਤੇ ਅਸੀਂ ਨਾਮ ਸਿਮਰਨ ਕਰੀਏ, ਬੈਠੀਏ ਘੰਟਾ ਅੱਧਾ ਘੰਟਾ ਸਤਿਗੁਰੂ ਦੇ ਲਈ ਆਪਾਂ ਸਮਾਂ ਕੱਢੀਏ, ਉਹਦੇ ਭਾਣੇ ਵਿੱਚ ਰਹੀਏ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨੀਏ, ਫਿਰ ਸਾਡੇ 'ਤੇ ਕਿਰਪਾ ਹੋ ਸਕਦੀ ਹੈ। ਵਾਹਿਗੁਰੂ।